Ludhiana ਸ਼ਹਿਰ ਦੇ ਵਿੱਚ ਪਹਿਲੀ ਬਾਰਿਸ਼ ਨੇ ਪ੍ਰਸ਼ਾਸਨ ਦੀ ਜਿਹੜੀ ਕਿ ਪੋਲ ਖੋਲ ਕੇ ਰੱਖ ਦਿੱਤੀ ਹੈ। ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਵਾਂਗੇ Ludhiana ਦੇ ਬੁੱਢੇ ਨਾਲੇ ਦੀਆਂ, ਜਿਹੜਾ ਕਿ overflow ਹੋ ਕੇ ਜਿਹੜਾ ਕਿ ਪਾਣੀ ਜਿਹੜਾ ਕਿ ਬਾਹਰ ਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ludhiana ਸ਼ਹਿਰ ਦੀਆਂ ਬੁੱਢੇ ਨਾਲੇ ਦੀ ਨਾਲ ਲੱਗੀ ਤਸਵੀਰਾਂ ਨਾਲ। ਪਹਿਲਾਂ ਤੁਸੀਂ ਦੇਖੋ ਇੱਕ ਆਟੋ ਜਿਹੜਾ ਕਿ ਫਸਿਆ ਹੋਇਆ, ਰੋੜ ਕੇ ਜਿਹੜਾ ਕਿ ਲੈ ਕੇ ਆ ਰਿਹਾ ਕਿ ਪਾਣੀ ਜਿਹੜਾ ਕਿੰਨਾ ਖੜਾ ਕਿ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ, ਆਟੋ ਰੋੜ ਕੇ ਲੈ ਕੇ ਆਇਆ ਜਾ ਰਿਹਾ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਉਂਦੇ, ਇੱਕ ਮੋਟਰਸਾਈਕਲ ਜਿਹੜਾ ਸਵਾਰ ਹੈਗਾ, ਉਹ ਤੋਂ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਜਿਹੜਾ ਮੋਟਰਸਾਈਕਲ ਪੂਰਾ ਡੁੱਬਿਆ ਹੋਇਆ ਵਾ। ਪਾਣੀ ਇੰਨਾ ਕੁ ਹੋ ਚੁੱਕਿਆ ਕਿ ਇੱਥੇ ਨਾਲੇ ਦਾ overflow ਪਾਣੀ ਉਹ ਵੀ ਨਾਲ ਹੀ ਆ ਤੇ ਲੋਕ ਜਿਹੜੇ ਪਰੇਸ਼ਾਨ ਆ, ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਕਿ ਪਹਿਲਾਂ ਹੀ ਅਸੀਂ ਇੰਤਜ਼ਾਮ ਕਰ ਲਏ ਨੇ, ਪਰ ਜ਼ਮੀਨੀ ਹਕੀਕਤ ਦੇ ਵਿੱਚ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਆ ਰਿਹਾ, ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬੁੱਢੇ ਨਾਲੇ। ਇੱਕ ਮਿੰਟ, ਇੱਕ ਮਿੰਟ, ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਭਾਜੀ, ਕੀ ਲੱਗਦਾ ਕਿ ਜਿਸ ਹਿਸਾਬ ਨਾਲ ਜਿਹੜੀ ਬਾਰਿਸ਼ ਪਈ ਹੈ, ਬੁੱਢੇ ਨਾਲੇ ਦਾ ਪਾਣੀ overflow ਹੋ ਕੇ ਬਾਹਰ ਸੜਕ ਤੇ, ਕਿੰਨੀ ਪਰੇਸ਼ਾਨੀ ਹੈ?
ਪਰੇਸ਼ਾਨੀ ਤਾਂ ਬਹੁਤ ਹੈ ਜੀ, ਤੁਹਾਡੇ ਸਾਹਮਣੇ ਇੰਨੀ ਕੁ ਪਰੇਸ਼ਾਨੀ ਹੈ, ਦੇਖ ਲਓ। ਉਹ ਵਿੱਚ ਆਟੋ ਖੜ ਗਿਆ ਜੀ, ਨਿਕਲ ਨਹੀਂ ਪਾ ਰਹੀ ਹੈ।
ਅੱਛਾ।
ਹੁਣ ਬਹੁਤ ਦਿੱਕਤ ਪਰੇਸ਼ਾਨੀ ਹੈਗਾ ਜੀ।
ਅੱਛਾ।
ਹੁਣ ਇਹ ਤਾਂ ਪਹਿਲੀ ਵਾਰ ਬਾਰਿਸ਼ ਹੋਇਆ, ਹਲੇ ਤਾਂ ਹੋਣੇ ਆ।
ਅੱਛਾ।
ਹਲੇ ਤਾਂ ਬਹੁਤ ਵਾਰ ਹੋਣੇ ਹਲੇ ਬਾਰਿਸ਼ ਤਾਂ।
ਅੱਛਾ।
ਹਲੇ ਸਾਵਨ ਦੇ ਮਹੀਨੇ ਆਨੇ ਆ, ਹਲੇ ਸਾਵਨ ਦੇ ਮਹੀਨੇ ਆਨੇ ਆ ਨਾ।
ਅੱਛਾ।
ਫਿਰ ਹਲੇ ਤਾਂ
ਕਿੱਥੋਂ ਆਏ ਸੀ ਤੁਸੀਂ?
ਮੈਂ ਤਾਂ ਕੰਮ ਤੋਂ ਆ ਰਿਹਾ ਜੀ, ਰੋਟੀ ਖਾਣ ਇੱਥੇ ਨਾਲੇ ਨਾਲ ਰਹਿੰਦਾ ਮੈਂ, ਰੋਟੀ ਖਾਣ ਆਇਆ ਮੈਂ ਤਾਂ।
ਅੱਛਾ, ਨਾਲ ਹੀ ਰਹਿੰਦੇ ਹੋ ਉੱਥੇ?
ਨਾਲੇ ਰਹਿੰਦਾ ਮੈਂ।
ਇੱਥੇ ਗਲੀਆਂ 'ਚ ਕਿੰਨਾ ਕੁ ਪਾਣੀ ਆ ਜਾਂਦਾ ਇੱਥੇ?
ਗਲੀ 'ਚ ਤਾਂ ਬਹੁਤ ਪਾਣੀ ਆ ਜਾਂਦਾ ਜੀ। ਪਿਛਲੇ ਜਦੋਂ ਦਰਿਆ ਭਰ ਗਿਆ ਸੀਗਾ ਜੀ, ਅਸੀਂ ਆਪਣੇ ਬੈੱਡ ਬੂਡ ਚੱਕ ਕੇ ਸਾਰਾ ਉੱਤੇ ਰੱਖਿਆ ਸੀਗਾ ਜੀ। ਬਹੁਤ ਦਿੱਕਤ ਆਉਂਦੀ ਹੈ ਪਾਣੀ ਤੇ।
ਅੱਛਾ, ਜਦੋਂ ਬੁੱਢੇ ਨਾਲੇ ਦਾ ਪਾਣੀ ਜਿਵੇਂ overflow ਹੋ ਗਿਆ, ਤਸਵੀਰਾਂ ਜਿਵੇਂ ਆ ਦੇਖ ਰਹੇ ਹੋ ਆਪਾਂ ਕਿ ਪਾਣੀ ਕਾਲਾ ਹੋ ਚੁੱਕਿਆ ਵਾ, ਕੀ ਲੱਗਦਾ ਕਿ ਤੁਸੀਂ ਇੱਥੇ ਨਾ ਰਹਿੰਦੇ ਹੋ, ਕਿੰਨੀ ਬਿਮਾਰੀਆਂ ਦਾ ਕਿੰਨਾ ਡਰ ਹੈ?
ਬਹੁਤ ਡਰ ਹੈ ਜੀ, ਬੱਚੇ ਬਿਮਾਰ ਪੈਂਦੇ, ਪਾਣੀ ਸਹੀ ਨਹੀਂ ਆਉਂਦੀ, ਸਾਫ਼ ਪਾਣੀ ਆਉਂਦੇ, ਬਹੁਤ ਬਿਮਾਰ ਪੈਂਦੇ ਜੀ।
ਅੱਛਾ।
ਪਾਣੀ ਸਾਫ਼ ਨਹੀਂ ਆਉਂਦੇ।
ਅੱਛਾ, ਠੀਕ ਹੈ, ਬਿਲਕੁਲ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਕਿ ਇੱਥੇ ਲੋਕ ਜਿਹੜੇ ਕਿ ਪਰੇਸ਼ਾਨ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਬੁੱਢੇ ਨਾਲੇ ਦਾ ਪਾਣੀ ਜਿਹੜਾ ਕਿ overflow ਹੋ ਗਿਆ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਜਿਹੜੀ ਕਿ ਸਫਾਈ ਵੀ ਕੀਤੀ ਜਾ ਰਹੀ ਹੈ Ludhiana ਸ਼ਹਿਰ ਦੇ ਬੁੱਢੇ ਨਾਲੇ ਦੀ। ਹਾਲਾਂਕਿ ਬੁੱਢਾ ਨਾਲਾ ਇੱਕ ਵੱਡਾ ਜਿਹੜਾ ਮੁੱਦਾ ਬਣਿਆ ਹੋਇਆ, ਇੱਥੇ ਹੋਰ ਲੋਕ ਵੀ ਹੈਗੇ, ਗੱਲਬਾਤ ਕਰਦੇ ਆ। ਭਾਜੀ, ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ, ਕੁੰਦਨਪੁਰੀ।
ਅੱਛਾ, ਕੀ ਲੱਗਦਾ ਕਿ ਜਿਸ ਹਿਸਾਬ ਨਾਲ ਪਾਣੀ overflow ਹੋ ਜਾਂਦਾ ਵਾ, ਹਰ ਵਾਰ ਦੀ ਤਰ੍ਹਾਂ ਇੱਦਾਂ ਹੀ ਪਾਣੀ ਬਾਹਰ ਆ ਜਾਂਦਾ, ਕਿੰਨੀ ਪਰੇਸ਼ਾਨੀ ਆਉਂਦੀ ਹੈ?
ਇਹ ਤਾਂ ਉਧਰ ਬੜੀ ਪਰੇਸ਼ਾਨੀ ਹੁੰਦੀ ਹੈ, ਲੇਕਿਨ ਇਹ ਹੈ ਕਿ ਅੱਜ ਪਹਿਲੀ ਵਾਰੀ ਹੋਇਆ ਇੱਦਾਂ।
ਅੱਛਾ।
ਇਹ ਆ ਚਲੋ ਬੱਗਾ ਸਾਹਿਬ ਦਾ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਆ ਦੀਵਾਰਾਂ ਦੂਰਾਂ ਯੈਸ ਕਰਤੀਆਂ, ਇਹ ਪੂਰਾ ਓਕੇ ਬਣਾਤਾ।
ਅੱਛਾ।
ਬਹੁਤ ਵਧੀਆ।
ਇਹ ਬੱਗਾ ਸਾਹਿਬ ਦੀ ਇਹ ਮਿਹਰਬਾਨੀ ਹੈ।
ਜੀ ਬਿਲਕੁਲ, ਲੋਕ ਵੀ ਕਹਿ ਰਹੇ ਨੇ ਚਲੋ ਬੇਸ਼ੱਕ ਪਾਣੀ ਜਿਹੜਾ ਕਿ ਬਾਹਰ ਬੇਸ਼ੱਕ ਆ ਰਿਹਾ, ਪਰ ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਜਿਹੜੇ ਇੱਥੇ ਲੰਘ ਰਹੇ ਪਰੇਸ਼ਾਨ ਤਾਂ ਹੋ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿ ਸਾਫ਼ ਸਫਾਈ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਕਿ ਹਾਲਾਂਕਿ ਜੇਕਰ ਇਹ ਸਾਫ਼ ਸਫਾਈ ਦਾ ਕੰਮ ਪਹਿਲਾਂ ਕੀਤਾ ਜਾਂਦਾ ਤਾਂ ਕਿ ਜਿਹੜੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਨਾ ਹੋਵੇ। ਗੱਲਬਾਤ ਕਰਦੇ ਹਾਂ, ਇੱਥੇ ਕੁਝ ਲੋਕ ਹੈਗੇ ਨੇ ਇੱਥੇ ਲੰਘ ਰਹੇ ਨੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਰਾਹੁਲ ਹੈ ਜੀ। ਮੈਨੂੰ ਲੱਗਦਾ ਵੀ ਨਰਕ ਨਾ ਜਿਹੜਾ ਉਹ ਇੱਥੇ ਹੀ ਹੈ।
ਠੀਕ ਹੈ।
ਉੱਪਰ ਜਾ ਕੇ ਤਾਂ ਪਤਾ ਨਹੀਂ ਕਿਸੇ ਨੇ ਦੇਖਣਾ ਨਹੀਂ ਦੇਖਣਾ, ਪਰ ਅਸੀਂ ਜ਼ਰੂਰ ਨਰਕ ਦੇਖ ਰਹੇ ਹਾਂ। ਤੁਸੀਂ ਹਾਲਾਤ ਦੇਖੋ, ਹਜੇ ਇੱਕ ਬਰਸਾਤ ਹੋਈ ਹੈ ਤੇ ਆਹ ਪਾਣੀ ਦੇਖੋ ਕਿਵੇਂ ਖੜਾ। ਇੱਥੋਂ ਭਾਜੀ ਦਫ਼ਤਰ ਜਾਣਾ, ਕੰਮ ਕਾਰ ਤੇ ਜਾਣਾ, ਲੰਘਣਾ ਬੜਾ ਔਖਾ ਹੈ। ਤੁਸੀਂ ਹਾਲਾਤ ਦੇਖੋ ਕੀ ਬਣੇ ਹੋਏ ਨੇ ਭਾਜੀ। ਹਜੇ ਆਹ ਹੁਣ ਜੇਸੀਬੀ ਮਸ਼ੀਨਾਂ ਲਾਤੀ ਇਹਨਾਂ ਨੇ, ਜੇ ਇਹੀ ਬਰਸਾਤ ਤੋਂ ਪਹਿਲਾਂ ਲਾ ਲੈਂਦੇ ਵੀ ਕੀ ਪਤਾ ਇੱਥੇ ਹਾਲਾਤ ਇਦਾਂ ਦੇ ਬਣਦੇ ਨਾ। ਅਸੀਂ ਤਾਂ ਬੜੇ ਪਰੇਸ਼ਾਨ ਆ ਜੀ, ਬੁਰਾ ਹਾਲ ਆ, ਬਿਮਾਰੀਆਂ ਦਾ ਘਰ ਹੈ। ਦੇਖੋ ਜਿੱਥੋਂ ਲੰਘੇ ਉਹ ਨਾਲੇ ਦਾ ਪਾਣੀ ਲੱਗੂਗਾ ਬੋਡੀ ਤੇ, ਸਕਿਨ ਦੀਆਂ ਬਿਮਾਰੀਆਂ, ਹੋਰ ਪ੍ਰੋਬਲਮ ਲੱਗਣੀ ਹੈ ਜੀ ਇੱਥੇ, ਬਹੁਤ ਬੁਰਾ ਹਾਲ ਹੈ ਜੀ।
ਅੱਛਾ, ਪ੍ਰਸ਼ਾਸਨ ਦਾ ਕਹਿੰਦਾ ਸੀ ਅਸੀਂ ਇੰਤਜ਼ਾਮ ਕਰ ਲਿਆ, ਹਾਲਾਂਕਿ ਲੁਧਿਆਣੇ ਸ਼ਹਿਰ ਵਿੱਚ ਪਹਿਲੀ ਬਰਸਾਤ ਹੋਈ ਹੈ ਜਿਹੜਾ ਕਿ ਲੋਕ ਕਾਫੀ ਪਰੇਸ਼ਾਨ ਹੋ ਰਹੇ, ਬੁੱਢੇ ਨਾਲੇ ਦਾ ਪਾਣੀ ਜਿਹੜਾ overflow ਹੋ ਚੁੱਕਿਆ। ਕੀ ਲੱਗਦਾ ਤੁਹਾਨੂੰ ਪ੍ਰਸ਼ਾਸਨ ਨੂੰ ਕਿੱਦਾਂ ਕੀ ਕਹਿਣਾ ਚਾਹੁੰਦੇ?
ਉਹ ਨਹੀਂ ਭਾਜੀ, ਪ੍ਰਸ਼ਾਸਨ ਦੇਖੋ ਹਰ ਸਾਲ ਇਹ ਕਹਿੰਦਾ ਜੀ ਵੀ ਸਫਾਈ ਕਰਤੀ ਅਸੀਂ, ਸਾਰਾ ਨਵਾਂ ਬਣਾਤਾ। ਇਹ ਦਾਅਵੇ ਕਰਦੇ ਨੇ ਵੀ 650 ਕਰੋੜ ਲਾਤਾ ਸੀ ਬੁੱਢੇ ਨਾਲੇ ਤੇ। ਭਾਈ ਕਿੱਥੇ ਲੱਗਿਆ ਲੱਗਦਾ 650 ਕਰੋੜ ਰੁਪਇਆ? ਪਾਣੀ ਫੇਰ ਕਾਲੇ ਦਾ ਕਾਲਾ ਆ ਤੇ ਫੇਰ ਬਰਸਾਤਾਂ ਦੇ ਵਿੱਚ ਸੜਕਾਂ ਤੇ ਆ ਗਿਆ। ਤੇ ਮੈਨੂੰ ਤਾਂ ਪਤਾ ਨਹੀਂ ਇਹ ਪੈਸੇ ਜਾਂਦੇ ਕਿੱਥੇ ਆ, ਕਿੱਥੇ ਲਾਉਂਦੇ ਨੇ। ਲੋਕ ਤਾਂ ਪਰੇਸ਼ਾਨ ਨੇ, ਤਰਾਹੀਮਾ ਤਰਾਹੀਮਾ ਕਰ ਰਹੇ ਨੇ। ਹਾਲਾਤ ਦੇਖੋ ਕੀ ਬਣੇ ਹੋਏ ਨੇ ਇੱਥੇ। ਮੈਨੂੰ ਨਹੀਂ ਲੱਗਦਾ ਜੀ ਪ੍ਰਸ਼ਾਸਨ ਕੋਈ ਕੰਮ ਕਰਦਾ, ਜੇ ਕਰਦਾ ਹੁੰਦਾ ਤਾਂ ਆਹ ਹਾਲਾਤ ਨਾ ਬਣਦੇ, ਬਰਸਾਤਾਂ ਤੋਂ ਪਹਿਲਾਂ ਹੀ ਸਾਫ਼ ਕਰ ਦਿੰਦੇ ਇਹਨੂੰ।
ਜੀ ਬਿਲਕੁਲ, ਲੋਕ ਕਹਿ ਰਹੇ ਨੇ ਜੇਕਰ ਪ੍ਰਸ਼ਾਸਨ ਪਹਿਲਾਂ ਕੰਮ ਕਰ ਲੈਂਦਾ ਤੇ ਹਾਲਾਤ ਨਾ ਬਣਦੇ। ਬੇਸ਼ੱਕ ਸਫਾਈ ਤਾਂ ਕੀਤੀ ਜਾ ਰਹੀ ਹੈ, ਪਰ ਜਿਹੜੇ ਹਾਲਾਤ ਨੇ ਬੱਤਰ ਦੇ ਬੱਤਰ ਨੇ, ਲੋਕ ਪਰੇਸ਼ਾਨ ਨੇ। ਬੁੱਢੇ ਨਾਲੇ ਦਾ ਕਾਲਾ ਪਾਣੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਰੰਗ ਜਿਹੜਾ ਕਿ ਕਾਲਾ ਹੋਇਆ ਪਿਆ, ਜਿਹੜਾ ਕਿ ਸਫਾਈ ਕਰਨ ਦੇ ਦੌਰਾਨ ਜਿਹੜਾ ਕਿ ਪਾਣੀ ਬਾਹਰ ਆਇਆ ਹੋਇਆ। ਇੱਕ ਪਾਸੇ ਜਿਹੜਾ ਕਿ ਗੰਦ ਕੱਢਿਆ ਜਾ ਰਿਹਾ ਤਾਂ ਕਿ ਜਿਹੜਾ ਪਾਣੀ overflow ਨਾ ਹੋ ਸਕੇ, ਪਰ ਜਿਹੜਾ ਪਾਣੀ ਜਿਹੜਾ ਲਗਾਤਾਰ overflow ਹੋ ਰਿਹਾ, ਲੁਧਿਆਣੇ ਸ਼ਹਿਰ ਦੇ ਬੁੱਢੇ ਨਾਲੇ ਦਾ ਪਾਣੀ ਹੈ ਇਹ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਪਹਿਲਾਂ ਅਸੀਂ ਇੰਤਜ਼ਾਮ ਕਰ ਲਿਆ, ਪਰ ਜ਼ਮੀਨੀ ਹਕੀਕਤ ਦੇ ਵਿੱਚ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। Ludhiana ਤੋਂ ਲਖਵਿੰਦਰ ਸਿੰਘ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।